ਦਾਸ ਹਰਵਿੰਦਰ ਸਿੰਘ ਫੌਜੀ।
ਕਿਸ ਸੰਸਥਾ ਤੋਂ ਬਿਲੋਂਗ ਕਰਦੇ ਹੋ?
ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ।
ਕੀ ਕੀ ਸੇਵਾਵਾਂ ਜਿਹੜੀਆਂ ਆਪਣੀਆਂ ਸੰਸਥਾ ਇਸ ਟਾਈਮ ਕਰ ਰਹੀ ਹੈ?
ਦਾਸ ਆਰਮੀ ਦੇ ਵਿੱਚ 20 ਸਾਲ ਨੌਕਰੀ ਕੰਪਲੀਟ ਕਰਨ ਤੋਂ ਬਾਅਦ ਵਿੱਚ ਜਿਵੇਂ ਹੀ ਆਫਟਰ ਰਿਟਾਇਰਮੈਂਟ ਕੁਝ ਟਾਈਮ ਮੈਂ ਪੀਐਸਓ ਡਿਊਟੀ ਕੀਤੀ ਆ ਅੰਮ੍ਰਿਤਸਰ ਦੇ ਵਿੱਚ ਹੀ। ਉਸ ਤੋਂ ਬਾਅਦ ਭਾਈ ਮਨਜੀਤ ਸਿੰਘ ਜੀ, ਜੋ ਸੰਸਥਾ ਦੇ ਮੁੱਖ ਸੇਵਾਦਾਰ ਹਨ, ਉਹਨਾਂ ਵੱਲੋਂ ਦਾਸ ਨੂੰ ਡਿਟੇਲ ਕੀਤਾ ਗਿਆ ਕਿ ਜੰਡਿਆਲਾ ਗੁਰੂ ਹਲਕੇ ਦੇ 107 ਪਿੰਡਾਂ ਦੇ ਕਰੀਬ ਇਹ ਸੰਸਥਾ ਕੰਮ ਕਰੂਗੀ ਤੇ ਸੰਸਥਾ ਲੋੜਵੰਦ ਪਰਿਵਾਰਾਂ ਤੱਕ ਕਿਵੇਂ ਕਿਵੇਂ ਪਹੁੰਚਦੀ ਆ, ਉਹ ਆਪ ਜੀ ਨੂੰ ਦੱਸਾਂਗਾ। ਸਭ ਤੋਂ ਪਹਿਲਾਂ ਜਦੋਂ ਸੰਸਥਾ ਖੜੀ ਹੋਈ ਤਾਂ ਇੱਕ ਐਂਬੂਲੈਂਸ ਗੱਡੀ ਭਾਈ ਮਨਜੀਤ ਸਿੰਘ ਜੀ ਨੇ 10 ਲੱਖ ਰੁਪਏ ਦੀ ਸੰਸਥਾ ਨੂੰ ਸੇਵਾ ਕੀਤੀ, ਜਿਸ ਦਾ ਪੈਟਰੋਲ ਦਾ ਖਰਚਾ ਤੇ ਡਰਾਈਵਰ ਦਾ ਖਰਚਾ ਵੀ ਭਾਈ ਮਨਜੀਤ ਸਿੰਘ ਜੀ ਹੋਣਾਂ ਨੇ ਲਿਆ। ਡਰਾਈਵਰ ਰੱਖਿਆ ਉਸ ਉੱਪਰ ਤੇ ਜੋ ਜੰਡਿਆਲਾ ਗੁਰੂ ਦੇ 107 ਪਿੰਡਾਂ ਦੇ ਵਿੱਚ 2000 ਵਿਜ਼ਿਟਿੰਗ ਕਾਰਡ ਬਣਾ ਕੇ ਸਾਰੇ ਘਰੋਂ ਘਰੀ ਜਿੱਥੇ ਲੋੜਵੰਦ ਪਰਿਵਾਰ ਲੱਗੇ ਖਾਸ ਕਰਕੇ ਉਹਨਾਂ ਤੱਕ ਪਹੁੰਚਾਇਆ। ਤੇ ਉਹ ਸੰਸਥਾ ਐਂਬੂਲੈਂਸ ਗੱਡੀ ਦੀ ਫ੍ਰੀ ਸੇਵਾ ਦੇ ਨਾਲ ਨਾਲ ਭਾਈ ਮਨਜੀਤ ਸਿੰਘ ਜੀ ਆਪਣੇ ਦਸਾਂ ਨੌਵਾਂ ਦੀ ਕਿਰਤ ਵਿੱਚੋਂ ਹੀ ਦਾਸ ਨੂੰ ਕੁਝ ਸੇਵਾ ਪਾਉਂਦੇ ਹਨ ਹਰ ਮਹੀਨੇ, ਜੋ 1.5 ਸਾਲ ਤੋਂ ਲੋੜਵੰਦ ਪਰਿਵਾਰਾਂ ਤੱਕ, ਜਿਵੇਂ ਕਿ ਵੇਖਿਆ ਇੱਕ ਪਿੰਡ ਵਿੱਚ ਵਿਜ਼ਿਟ ਕਰਕੇ 40 ਤੋਂ 50 ਵਿਧਵਾ ਭੈਣਾਂ ਹਨ ਐਸੀ ਪਰਿਵਾਰ ਤੋਂ। ਸੋ ਆਪ ਜੀ ਨੂੰ ਵੀ ਪਤਾ ਕਿ 1500 ਰੁਪਏ ਨਾਲ ਦੋ ਬੱਚੇ ਤੇ ਇੱਕ ਵਿਧਵਾ ਭੈਣ ਆਪਣਾ ਕਿਵੇਂ ਗੁਜ਼ਾਰਾ ਕਰਦੀ ਹੋਊਗੀ। ਸੋ ਉਹਨਾਂ ਤੱਕ ਸੌਦੇ ਦੀ ਸਹਾਇਤਾ ਪਹੁੰਚਾਈ, ਜਾਂ ਫਿਰ ਜੇ ਕੋਈ ਕਿਸੇ ਦੀ ਬੱਚੀ ਸਕੂਲ ਦੀ ਐਡਮਿਸ਼ਨ ਤੋਂ ਵੀ ਰਹਿ ਗਈ ਹੈ ਤਾਂ ਉਸ ਦੀ ਜਾ ਕੇ ਸਾਰ ਲਈ, ਉਸ ਦੀ ਸਕੂਲ ਦੀ ਐਡਮਿਸ਼ਨ ਭਰੀ ਜਾਂਦੀ ਹੈ। ਜਾਂ ਫਿਰ ਜਿਵੇਂ ਅੱਜ ਕੱਲ ਪੁਲਿਸ ਤੇ ਅਗਨੀਵੀਰ ਦੇ ਬੱਚੇ ਤਿਆਰੀ ਕਰਦੇ ਆ, ਉਹਨਾਂ ਨੂੰ ਫ੍ਰੀ ਟ੍ਰੇਨਿੰਗ, ਜੇ ਬੱਚੀਆਂ ਬੱਚਿਆਂ ਨੂੰ ਕੋਈ ਸ਼ੂਜ਼ ਜਾਂ ਕਿਟਸ ਜਾਂ ਕੋਈ ਡਾਈਟ ਵੀ ਪ੍ਰੋਵਾਈਡ ਕਰਨੀ ਹੈ ਤੇ ਸੰਸਥਾ ਵੱਲੋਂ ਫ੍ਰੀ ਕਰਵਾਈ ਜਾਂਦੀ ਹੈ। ਉਹਨਾਂ ਨੂੰ ਫਤਿਹਪੁਰ ਪਿੰਡ ਵਿੱਚ ਅਕੈਡਮੀ ਦੀ ਤੌਰ ਤੇ ਉਹਨਾਂ ਨੂੰ ਪੂਰੀ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ।
ਅੱਜ ਜਿਹੜਾ ਤੁਸੀਂ ਗਹਿਰੀ ਮੰਡੀ ਪਹੁੰਚੇ ਜੇ, ਕੀ ਇੱਥੇ ਕੀ ਗੱਲ ਬਣੀ ਜਿਹੜਾ ਤੁਹਾਨੂੰ ਪਹੁੰਚਣਾ ਪਿਆ?
ਇੱਥੇ ਦੇਖਿਆ ਕਿ ਗਹਿਰੀ ਮੰਡੀ ਸਾਡੇ ਨਾਲ ਕਾਫੀ ਟਾਈਮ ਤੋਂ ਪਰਿਵਾਰ ਸ਼ਮਸ਼ੇਰ ਸਿੰਘ ਸ਼ੇਰਾ ਵੀਰ ਮੇਰਾ ਇੱਥੋਂ ਜੁੜੇ ਹੋਏ ਹਨ, ਭੈਣ ਰਾਜਵੀਰ ਕੌਰ ਤੇ ਹੋਰ ਸਾਰੇ ਪਰਿਵਾਰ, ਨਗਰ ਦੇ ਸਰਪੰਚ ਸਾਹਿਬ ਜੋ ਹਰਜਿੰਦਰ ਸਿੰਘ ਜੀ, ਮਨਜਿੰਦਰ ਸਿੰਘ ਜੀ ਧੂਰੀ ਭੀਰੀ, ਉਹਨਾਂ ਦੇ ਮਾਤਾ ਬਲਜਿੰਦਰ ਕੌਰ ਵੀ ਸਾਡੇ ਨਾਲ ਨੇ। ਤੇ ਉਹਨਾਂ ਵੱਲੋਂ ਸਾਨੂੰ ਦੱਸਿਆ ਗਿਆ ਕਿ ਸਾਡੇ ਪਿੰਡ ਵਿੱਚ ਇੱਕ ਪਰਿਵਾਰ ਦਾ ਜੋ ਛੱਤ ਹੈ ਉਹ ਡਿੱਗ ਗਈ ਹੈ ਤੇ ਦੋਵੇਂ ਜੀ ਉਹ ਬਜ਼ੁਰਗ ਗੁਰਸਿੱਖ ਪਰਿਵਾਰ ਉਹ ਥੱਲੇ ਆ ਗਏ ਹਨ। ਤੇ ਸੰਸਥਾ ਨੂੰ ਜਿਵੇਂ ਪਤਾ ਲੱਗਾ, ਸੰਸਥਾ ਨੇ ਪਹੁੰਚ ਕੇ ਸਾਰ ਲਈ ਹੈ। ਸੰਸਥਾ ਵੱਲੋਂ ਇਦਾਂ ਹੀ ਪਿੰਡੋਂ ਪਿੰਡੀ ਰਮਾਣੇ ਚੱਕ ਕੁਝ ਦਿਨ ਪਹਿਲਾਂ ਜਾ ਕੇ ਦੇਖਿਆ ਕਿ ਰਮਾਣੇ ਚੱਕ ਦੇ ਇੱਕ ਲੈਂਟਰ ਡਿੱਗ ਕੇ, ਲੈਂਟਰ ਦੀ ਪੇਪੜੀ ਡਿੱਗ ਕੇ ਇੱਕ ਨੌਜਵਾਨ 19 ਸਾਲ ਦੀ ਬੱਚੀ ਜਿਹਦੀਆਂ ਦੋਵੇਂ ਲੱਤਾਂ ਟੁੱਟ ਗਈਆਂ ਹਨ, ਉੱਥੇ ਵੀ ਸੰਸਥਾ ਨੇ ਜਾ ਕੇ ਸਾਰ ਲਈ ਹੈ। ਸੋ ਬੇਨਤੀ ਕਰਦੇ ਹਾਂ ਵੀ ਇੱਥੋਂ ਜਿਹੜੇ ਹਲਕੇ ਦੇ ਉਮੀਦਵਾਰ ਆ ਜਾਂ ਚਾਹਵਾਨ ਆ, ਉਹ ਉਹਨਾਂ ਨੂੰ ਹਿੰਮਤ ਕਰਨੀ ਚਾਹੀਦੀ ਹੈ ਕਿ ਇੱਥੋਂ ਤੱਕ ਪਹੁੰਚਣਾ ਚਾਹੀਦਾ।
ਅੱਜ ਕੀ ਪਰਿਵਾਰ ਦੀ ਤੁਸੀਂ ਕੀ ਮਦਦ ਕਰਨਾ ਆਏ?
ਅਸੀਂ ਜੋ ਦੇਖਿਆ ਕਿ ਮਾਤਾ ਜੀ ਬਹੁਤ ਜ਼ਿਆਦਾ ਸਾਹ ਦੀ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ, ਉਹਨਾਂ ਦੇ ਉੱਪਰ ਹੀ ਉਹ ਜਿਹੜੀ ਮਿੱਟੀ ਆ, ਜਦੋਂ ਪਿੰਡ ਦੀ ਸੰਗਤ ਨੇ ਦੱਸਿਆ ਕਿ ਮਿੱਟੀ ਉੱਤੇ ਡਿੱਪੀ ਸੀ, ਬਾਲੇ ਉੱਤੇ ਡਿੱਪੇ ਸੀ, ਉਹ ਮਾਤਾ ਦੇ ਕੁਝ ਸਾਹ ਦੀ ਦਿੱਕਤ ਹੈ। ਮਾਤਾ ਨੂੰ ਆਪਣੀ ਐਂਬੂਲੈਂਸ ਤੇ ਮਾਨਾਵਾਲਾ ਹਸਪੀਟਲ ਹੀ ਸਾਡੇ ਲਾਗੇ ਸਰਕਾਰੀ ਪੈਂਦਾ ਹੈ, ਉਸ ਤੇ ਲੈ ਕੇ ਜਾ ਰਹੇ ਹਾਂ। ਦੂਸਰਾ ਅਸੀਂ ਕੁਝ ਮਾਲੀ ਸਹਾਇਤਾ ਸੌਦੇ ਦੀ ਦੇ ਕੇ ਜਾ ਰਹੇ ਹਾਂ, ਜਿਹੜੇ ਉਹਨਾਂ ਦਾ ਤਾਂ ਕਿ ਰੋਟੀ ਪਾਣੀ ਇੱਕ ਮਹੀਨੇ ਦਾ ਚੱਲ ਸਕੇ।
ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਜੇ ਇਹਨਾਂ ਗਰੀਬ ਪਰਿਵਾਰਾਂ ਲਈ?
ਅਸੀਂ ਸਰਕਾਰਾਂ ਨੂੰ ਬੇਨਤੀ ਕਰ ਸਕਦੇ ਹਾਂ, ਕਿਉਂਕਿ ਸਾਡੀ ਇੱਕ ਸੰਸਥਾ ਹੈ। ਬੇਨਤੀਆਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ 'ਚ ਕੀਤੀਆਂ ਹਨ, ਫਿਰ ਵੀ ਇੱਕ ਬੇਨਤੀ ਕਰਦੇ ਹਾਂ ਕਿ ਪਹਿਲ ਦੇ ਆਧਾਰ ਤੇ ਜੋ ਐਸਸੀ ਹਲਕਾ ਹੈ, 70 ਸਾਲ ਤੋਂ ਇਹ ਹਲਕਾ ਐਸਸੀ ਹੈ। ਸੋ ਕਹਿਣ ਨੂੰ ਕਿਹਾ ਜਾਂਦਾ ਕਿ ਐਸਸੀ ਤਾਂ ਕਰਕੇ ਹੈ ਕਿ ਇਹਨਾਂ ਦੇ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣਗੇ। ਸੋ ਇਹਨਾਂ ਦੀਆਂ ਬਾਲਿਆਂ ਵਾਲੀਆਂ ਛੱਤਾਂ ਅੱਜ ਕੋਈ ਨਵਾਂ ਨਹੀਂ ਹੈ ਕਿ ਅੱਜ ਤੇ ਕੋਈ ਬਾਲੇ ਪਾਉਂਦਾ ਨਹੀਂ ਛੱਤਾਂ ਤੇ, ਇਹ ਪੁਰਾਣੇ ਪਏ ਹੋਏ ਨੇ। ਸਰਕਾਰਾਂ ਨੂੰ ਚਾਹੀਦਾ ਕਿ 70 ਸਾਲ ਤੋਂ ਹਲਕਾ ਰਿਜ਼ਰਵ ਹੈ, ਇਹਨਾਂ ਦੀਆਂ ਇੱਕ ਵਾਰ ਬਾਲਿਆਂ ਵਾਲਾ ਜਿਹੜਾ ਸਾਈਡ ਉਹ ਤੇ ਕਵਰ ਕਰ ਦਈਏ, ਬਾਲੇ ਹਟਾ ਕੇ ਇਹਨਾਂ ਦੇ ਇੱਕ ਵਾਰ ਲੈਂਟਰ ਪਾ ਕੇ ਦਿੱਤੇ ਜਾਣ। ਬਾਕੀ ਬੇਰੁਜ਼ਗਾਰੀ ਨੂੰ ਦੂਰ ਕਰਨਾ ਚਾਹੀਦਾ ਵਾ, ਰੋਜ਼ਗਾਰ ਦਾ ਕੋਈ ਉਪਰਾਲਾ ਨਹੀਂ ਆ। ਇਹ ਲੋਕ ਸਾਰੇ 2 ਮਹੀਨਿਆਂ ਤੋਂ ਬਾਰਿਸ਼ ਦੀ ਵਜ੍ਹਾ ਕਰਕੇ ਘਰਾਂ 'ਚ ਬੈਠੇ ਆ, ਇਹਨਾਂ ਕੋਲ ਖਾਣ ਵਾਸਤੇ ਭੜੋਲੇ ਵਿੱਚ ਆਟਾ ਵੀ ਨਹੀਂ ਹੈਗਾ ਕਿਸੇ ਦੇ ਘਰ। ਦਾਸ ਨੇ ਜਾ ਕੇ ਇਹਨਾਂ ਦੇ ਭੜੋਲੇ ਵੀ ਦੇਖੇ ਹੋਏ ਆ।
ਜੀ ਕੀ ਫਤਿਹ। ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਤੇ ਭਾਈ ਹਰਵਿੰਦਰ ਸਿੰਘ ਫੌਜੀ, ਕਿਉਂਕਿ ਪਿੰਡ ਗਹਿਰੀ ਮਿੰਟ ਚ ਪਹੁੰਚੇ ਹਨ। ਇਹ ਸਾਰ ਲੈ ਰਹੇ ਹੈ ਆਪਣੇ ਗਰੀਬ ਲੋਕਾਂ ਦੀ। ਇਹਨਾਂ ਦੇ ਕੋਠੇ ਡਿੱਗ ਗਏ ਨੇ ਹਨ ਤੇ ਸਰਕਾਰ ਕੋਈ ਕਰ ਨਹੀਂ ਰਹੀ।
ਮੇਰਾ ਨਾਮ ਬੀਬੀ ਬਲਬੀਰ ਕੌਰ।
ਕੀ ਮੌਜੂਦਾ ਸਰਪੰਚ?
ਹਾਂਜੀ, ਮੌਜੂਦਾ ਸਰਪੰਚ।
ਤੇ ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਪਰਿਵਾਰ ਦੇ ਨਾਲ ਹਾਦਸਾ ਵਾਪਰਿਆ, ਕੀ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ?
ਅਸੀਂ ਸਰਕਾਰਾਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਤੇ ਇਲਾਜ ਕੀਤੇ ਜਾਣ, ਸੱਟਾਂ ਲੱਗੀਆਂ, ਇਹਨਾਂ ਦੇ ਬਾਲੇ, ਇਹਨਾਂ ਲੈਂਟਰ ਪਾਏ ਜਾਣ।
ਕੀ ਪੰਚਾਇਤ ਜਿਹੜੀ ਆ ਪਿੰਡ ਦੀ ਮੌਜੂਦਾ ਜਿਹੜੀ ਪੰਚਾਇਤ ਆ, ਉਹ ਕੰਮ ਨਹੀਂ ਕਰ ਰਹੀ?
ਨਾ, ਬਿਲਕੁਲ ਨਹੀਂ ਕਰਨ ਦੇਣੀ। ਸਾਨੂੰ ਦੱਸਿਆ ਵੀ ਸਾਨੂੰ ਮਤਲਬ ਅੰਦਰ ਵੜ ਕੇ ਬਹਿਣ ਵਾਲੀ ਗੱਲ, 8 ਮਹੀਨੇ ਹੋ ਗਏ ਸਾਨੂੰ। ਸਾਡੇ ਮਤਲਬ ਕੋਈ ਈਟੀ ਕੋਈ ਸ਼ਿਕਾਇਤ ਕੋਈ ਲਾ ਹੁੰਦਾ, ਕੋਈ ਕੋਈ ਲਾ, ਪਿੰਡ ਦੇ ਹੀ ਬੰਦੇ ਜਿਹੜੇ ਲਾ ਕੇ ਆਉਂਦੇ।
ਤੇ ਤੁਸੀਂ 8 ਮਹੀਨਿਆਂ ਤੋਂ ਕੋਈ ਪੰਚਾਇਤ ਦਾ ਕੰਮ
ਪਿੰਡ ਪੁਲੀਆਂ ਹੀ ਕੀਤੀਆਂ ਜੇ ਜਾਂ ਥੋੜ੍ਹੀਆਂ ਗਲੀਆਂ ਨਾਲੀਆਂ, ਉਹ ਵੀ ਵੀਡੀਓ ਥੋੜ੍ਹਾ ਜਿਹਾ ਕਹਿੰਦੇ ਬਣਾ ਦਿਓ, ਉਹੀ ਬਣਾਈਆਂ ਸੀ। ਬਾਕੀ ਕੰਮ ਸਾਡਾ ਸਾਰੇ ਰੁਕੇ ਜਾ ਰਹੇ ਆ।
ਇਸੇ ਵੇਲੇ ਮੈਂ ਲੀੜੇ ਲੂੜੇ, ਮੈਂ ਚੱਲ ਬੂਹਾ ਖੋਲਦੇ, ਧੁੱਪ ਧੁੱਪ ਲਵਾਉਣੇ ਆ। ਇਸ ਤਰ੍ਹਾਂ ਮੈਂ ਆਇਆ ਵਾਂ, ਬੱਤੀ ਬਣਵਾ ਕੇ ਗਿਆ ਵਾਂ, ਬੱਤੀ ਬਣਵਾਈ ਆ, ਮੁੜ ਕੇ ਫੇਰ ਮੈਂ ਬੂਹਾ ਬੰਦ ਕਰਕੇ ਆ ਗਿਆ ਵਾਂ ਤੇ ਫੇਰ ਮੈਂ।